ਦੇਖੋ, ਗੱਲ ਇਹ ਆ, ਇਹ ਗੱਲਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਜਿਹੜਾ ਰਿਸਪਾਂਸ ਮਿਲ ਰਿਹਾ ਤੇ ਜਿਹੜੇ ਆ ਦੋ ਚਾਰ ਬੰਦੇ ਦਸ ਝੰਡੀਆਂ ਲੈ ਕੇ ਆ ਜਾਂਦੇ ਆ, ਇਹਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਆ ਨਾ, ਜਿਹੜਾ ਜਿਹਨੂੰ ਸਰਕਾਰ ਦੀ ਲੋੜ ਆ, ਜਿਵੇਂ ਐਸਸੀ ਵਰਗ ਆ, ਗਰੀਬ ਵਰਗ ਆ, ਵਾਲਮੀਕੀ ਵਰਗ ਆ, ਉਹ ਸਾਰਿਆਂ ਨੂੰ ਆਪਣੇ ਬੱਚਿਆਂ ਦੇ ਲਈ ਸਾਰਿਆਂ ਨੂੰ ਵਜ਼ੀਫਿਆਂ ਦੀ ਲੋੜ ਹੁੰਦੀ ਆ, ਉਹ ਸਕੀਮਾਂ ਇਹ ਰੋਕ ਕੇ ਬੈਠੇ ਹੋਏ ਆ। ਇਹ ਤਾਂ ਇਹ ਜਿਹੜੇ ਝੰਡੀਆਂ ਲੈ ਕੇ ਫਿਰਦੇ, ਕੋਈ ਕਿਸਾਨ ਨਹੀਂ ਗੇ, ਇਹ ਕਾਂਗਰਸ ਦੇ ਭੇਜੇ ਹੋਏ ਉਹ ਝੰਡੀਆਂ ਚੱਕੀ ਫਿਰਦੇ ਆ ਕਿਰਾਏ ਤੇ। ਆਮ ਆਦਮੀ ਦੀ ਸਰਕਾਰ ਨੇ ਉਹਨੇ ਭੇਜੇ ਹੋਏ ਆ। ਮੈਨੂੰ ਦਿਖਾ ਦਿਓ ਵੀ ਕਿਹੜੇ ਪਿੰਡ ਦੇ ਕਿਹੜਾ ਕਿਸਾਨ ਆ, ਤੁਸੀਂ ਤਾਂ ਉਰੇ ਲੋਕਲ ਹੋ, ਕਿਹੜਾ ਕਿਸਾਨ ਆ ਕਿਹੜੇ ਪਿੰਡ ਦਾ ਮੈਨੂੰ ਦੱਸੋ, ਜਿਹੜਾ ਕੋਈ ਇੱਕ ਵੀ ਚੱਜ ਦਾ ਬੰਦਾ ਜਿਹਨੂੰ ਆਪਾਂ ਕਿਸਾਨ ਕਹਿ ਸਕੀਏ ਵੀ ਆਹ ਖੇਤੀ ਕਰ ਰਿਹਾ ਜੀ ਸੌ ਕਿੱਲੇ ਦੀ, ਆਹ ਖੇਤੀ ਕਰ ਰਿਹਾ ਵੀਹ ਕਿੱਲੇ ਦੀ, ਆਹ ਖੇਤੀ ਕਰ ਰਿਹਾ ਦਸ ਕਿੱਲੇ ਦੀ, ਆਹ ਖੇਤੀ ਕਰ ਰਿਹਾ ਪੰਜ ਕਿੱਲੇ ਦੀ। ਇਹ ਤਾਂ ਸਿਰਫ ਤੇ ਸਿਰਫ ਪੇਡ ਬੰਦੇ ਆ। ਤੁਸੀਂ ਮੈਨੂੰ ਦੱਸੋ, ਜਿਹੜਾ ਕੰਮ ਕਰਨ ਵਾਲਾ ਉਹਨੂੰ ਵਿਹਲ ਹੈ ਰੋਜ਼ ਚੱਕਣ ਦਾ? ਡੰਡੀਆਂ ਝੰਡੀਆਂ ਜੀਆਂ ਚੱਕੀ ਫਿਰਦੇ ਆ ਜਿਹੜੇ, ਕਿਸੇ ਕੋਲ ਹੈ ਟਾਈਮ ਵੀ ਸਾਰਾ ਦਿਨ ਨਾ ਉਹਨੂੰ ਬੱਚਿਆਂ ਦਾ ਕੰਮ ਆ, ਨਾ ਉਹਨੂੰ ਪਰਿਵਾਰ ਦਾ ਕੰਮ ਆ, ਉਹ ਕਿਹੜੀ ਖੇਤੀ ਕਰਦਾ ਜਿਹੜਾ ਐਸਾ ਬੰਦਾ ਹੈ ਖੇਤਾਂ 'ਚੋਂ ਨਿਕਲ ਸਕਦਾ ਹੈ? ਮੰਡੀ 'ਚ ਜਾਣਾ, ਆਪਣੀਆਂ ਸਪਰੇਆਂ ਕਰਨੀਆਂ, ਖਾਦਾਂ ਪਾਉਣੀਆਂ। ਇਹ ਸਿਰਫ ਵਿਹਲੇ ਲੋਕ ਨੇ ਤੇ ਇਹ ਸਿਰਫ ਜਿਹੜੀਆਂ ਮੋਦੀ ਜੀ ਦੀਆਂ ਸਕੀਮਾਂ ਨੇ ਉਹ ਪਿੰਡਾਂ ਤੱਕ। ਅਸੀਂ ਤਾਂ ਇਹ ਕਹਿ ਰਹੇ ਹਾਂ ਵੀ ਗਰੀਬ ਆਦਮੀ ਦੇ ਮਕਾਨਾਂ ਲਈ ਸਾਰੇ ਦੇਸ਼ 'ਚ ਚੱਲ ਰਹੀਆਂ, ਪੰਜਾਬ 'ਚ ਕਿਉਂ ਰੋਕਦੇ ਆ ਇਹ? ਵੀ BJP ਗਰੀਬਾਂ ਦੇ ਵਿੱਚ ਵੜ ਨਾ ਜਾਵੇ। ਸਾਰਿਆਂ ਦੇ ਮਕਾਨ ਬਣਾਉਣੇ ਆ, ਸਾਰਿਆਂ ਦੇ ਬਾਥਰੂਮ ਬਣਾਉਣੇ ਆ, ਸਾਰਿਆਂ ਨੂੰ ਮਨਰੇਗਾ ਦੀ ਇਸ ਵਾਰ ਡਬਲ ਕਰਨੀ ਆ, ਸੌ ਦਿਨ ਤੋਂ ਦੋ ਦੋ ਸੌ ਦਿਨ ਕਰਨਾ ਏ। ਉਹ ਸਾਰੀਆਂ ਚੀਜ਼ਾਂ ਨੇ। ਹਰੇਕ ਦੇ ਘਰ ਦੇ ਉੱਤੇ ਸੋਲਰ ਲੱਗਣਾ ਵੀ ਭਾਈ ਕਿਸੇ ਨੂੰ ਵੀ ਬਿਜਲੀ ਫ੍ਰੀ ਦੇਣ ਦਾ ਕੋਈ ਲਾਲਚ ਹੀ ਨਾ ਦੇ ਸਕੇ, ਸੋਲਰ ਸਿਸਟਮ ਲੱਗ ਜੇ, ਉਦੋਂ ਬਾਅਦ ਉਹਨਾਂ ਦੀ ਸਾਰੀ ਉਮਰ ਦੀ ਬਿਜਲੀ ਫ੍ਰੀ ਤੇ ਪੰਦਰਾਂ ਹਜ਼ਾਰ ਰੁਪਈਆ ਉਹਨੂੰ ਸਾਲ ਦਾ ਮਿਲਣਾ। ਇਹ ਸਾਰੀਆਂ ਚੀਜ਼ਾਂ ਨੇ। ਤੇ ਇਸ ਕਰਕੇ ਜਿਹੜੀ ਆਟਾ, ਦਾਲ ਜਾਂ ਕਣਕ ਆਉਂਦੀ ਉਹ ਕਿੱਥੋਂ ਆਉਂਦੀ ਆ? ਕੇਂਦਰ ਤੋਂ ਆਉਂਦੀ ਆ। ਉਹ ਵੀ ਇਹ ਆਮ ਆਦਮੀ ਤੇ ਕਾਂਗਰਸ ਆ ਜਿਹੜੀ ਅੱਧੀ ਦੇ ਰਹੀ ਆ ਥੱਲੇ, ਉਹ ਵੀ ਖਾ ਲਈ। ਤੇ ਪਿੰਡਾਂ 'ਚ ਨੀਲੇ ਕਾਰਡ ਗਰੀਬ ਦਾ ਹੀ ਅਸਰ ਆ ਨਾ, ਸਮਾਰਟ ਕਾਰਡ ਅੱਧੇ ਤੋਂ ਵੱਧ ਕੱਟੇ ਪਏ ਆ। ਉਹ ਅਸੀਂ ਜੇ BJP ਅੰਦਰ ਜਾਊਗੀ ਤਦ ਹੀ ਨਵੇਂ ਕਾਰਡ ਬਣਨਗੇ, ਤਦ ਹੀ ਸਾਰੀਆਂ ਸਕੀਮਾਂ ਲਾਗੂ ਹੋਣਗੀਆਂ। ਜਿਹੜੇ ਆਯੁਸ਼ਮਾਨ ਕਾਰਡ ਆ ਜਿਹਦੇ ਵਿੱਚ ਪੰਜ ਲੱਖ ਫ੍ਰੀ ਆ ਹਰ ਗਰੀਬ ਦਾ ਇਲਾਜ, ਇਹ ਜਾਣ ਕੇ ਨਹੀਂ ਜਾਣ ਦਿੰਦੇ ਵੀ ਉਹ ਲੋਕ ਨੇ ਜਿਹੜੇ। ਪਰ ਮੈਂ ਅੱਜ ਇਹ ਕਹਿਣਾ ਚਾਹੁੰਦਾ, ਸਾਡੇ ਐਸਸੀ ਪਰਿਵਾਰ ਨੇ ਜਿਹੜੇ, ਉਹਨਾਂ ਦੀ ਆਬਾਦੀ ਜੇ ਮੈਂ ਕਹਾਂ ਨਾ, ਅੱਜ ਵੀ ਪਿੰਡਾਂ 'ਚ ਹਰ ਪਿੰਡ 'ਚ ਵੱਧ ਆ ਪੰਜਾਬ ਦੀ ਜੇ ਮੈਂ ਗੱਲ ਕਰਾਂ। ਤੇ ਜੇ ਇਹਨਾਂ ਨੇ ਕਿਸੇ ਨੇ ਵੀ BJP ਤੋਂ ਇਲਾਵਾ ਜੇ ਕਾਂਗਰਸ ਨੇ ਇਕੱਠ ਕਰਨਾ, ਜੇ ਆਮ ਆਦਮੀ ਨੇ ਇਕੱਠ ਕਰਨਾ, ਤੇ ਫਿਰ ਇਹਨਾਂ ਨੂੰ ਵਿਹੜੇ ਯਾਦ ਆ ਜਾਂਦੇ ਆ। ਫਿਰ ਇਹਨਾਂ ਦੇ ਜਿਹੜੇ ਵੀ ਲੀਡਰ ਲੰਬੜਦਾਰ ਬਣੇ ਹੋਏ ਨੇ, ਉਹ ਜਾ ਕੇ ਫਿਰ ਐਸੀਆਂ 'ਚ ਜਾ ਕੇ ਵਿਹੜਿਆਂ 'ਚ ਉਹ ਪ੍ਰੋਗਰਾਮ ਰੱਖਦੇ ਨੇ। ਕਰ ਲੈਣ ਤਾਂ ਆਪ ਇਕੱਠ।
ਨਿਕਲਣ ਤਾਂ ਇਹਨਾਂ ਦੇ ਬੱਚੇ ਧੁੱਪਾਂ 'ਚ, ਨਿਕਲਣ ਤਾਂ ਇਹਨਾਂ ਦੇ ਪਰਿਵਾਰ ਧੁੱਪਾਂ 'ਚ। ਇਹ ਐਸਸੀ ਨੇ ਜਿਹੜੇ ਸਾਰਾ ਕੁਝ ਅੱਜ ਦੇਸ਼ ਨੂੰ ਖੜੇ, ਜਿਹੜੇ ਮਿਹਨਤ ਕਰਦੇ ਆ, ਉਹਨਾਂ ਨੂੰ ਰੂੜੀਆਂ ਸਿੱਟਣ ਨੂੰ ਜਗ੍ਹਾ ਨਹੀਂ, ਉਹ ਦਵਾਉਣੇ ਆ। ਸਭ ਕੁਝ ਮੋਦੀ ਸਾਹਿਬ ਦੀਆਂ ਗਰੰਟੀਆਂ ਇਹ, ਪਰ ਇਹ ਜਾਣ ਕੇ ਚਾਹੁੰਦੇ ਆ ਵੀ ਜੇ ਗਰੀਬ ਕੋਲ ਪਹੁੰਚ ਹੋ ਗਈ ਤਾਂ ਗਰੀਬ ਤਕੜਾ ਹੋ ਗਿਆ ਤੇ ਫਿਰ ਸਾਡੀ ਦੁਕਾਨ ਕਿੱਥੋਂ ਚੱਲੂ। ਇਸ ਕਰਕੇ ਆਪ ਤਾਂ ਬੜੇ ਤੋਂ ਬੜੇ ਜਹਾਜ਼ ਕਰਕੇ ਬਾਹਰ, ਆਪਣੇ ਬੱਚੇ ਤਾਂ ਜਿੰਨੇ ਵੀ ਲੀਡਰ ਨੇ ਸਾਰਿਆਂ ਦੇ ਬਾਹਰ ਨੇ, ਤੇ ਇੱਥੇ ਗਰੀਬ ਨੂੰ ਕਹਿੰਦੇ ਆ ਲੱਗਿਆ ਰਵੇ ਚਿੱਟੇ ਦੇ ਮਗਰ, ਲੱਗਿਆ ਰਵੇ ਨਸ਼ੇ ਦੇ ਮਗਰ ਗੋਲੀਆਂ ਖਾਣ, ਇਹਨੂੰ ਨਾ ਕੋਈ ਰੋਜ਼ਗਾਰ ਮਿਲ ਜੇ। ਮੈਂ ਸਿੱਧਾ ਕਹਿਣਾ, ਪੰਦਰਾਂ ਦਿਨ ਸਾਰੇ ਸਾਡੇ ਐਸਸੀ ਭਾਈਚਾਰੇ ਨੂੰ ਨਿਕਲੋ, ਬਾਹਰ ਨਿਕਲੋ ਤੇ ਕਮਲ ਦੇ ਫੁੱਲ ਤੇ ਮੋਹਰ ਲਾਓ। ਇਹ ਜਿਹੜੀ ਇਹ ਜਿਹੜਾ ਕੁਝ ਹੋਣ ਨਹੀਂ ਦੇ ਰਹੇ, ਇਹ ਕੋਈ ਕੰਮ ਨਹੀਂ ਹੋਣ ਦੇ ਰਹੇ, ਇਹ ਐਂਟਰ ਨਹੀਂ ਕਰਨ ਦੇ ਰਹੇ। ਪ੍ਰਾਈਮ ਮਿਨਿਸਟਰ ਸਾਹਿਬ ਉਦੋਂ ਵੀ ਸਭ ਕੁਝ ਅਨਾਉਂਸ ਕਰਨ ਆ ਰਹੇ ਸੀ, ਗਰੀਬਾਂ ਦਾ ਕਰਜ਼ਾ ਮਾਫ, ਹੋਰ ਸਭ ਕੁਝ, ਤੇ ਕਾਂਗਰਸ ਵਾਲਿਆਂ ਨੇ ਉਦੋਂ ਥੋੜਾ ਬਹੁਤਾ ਡਰਾਮਾ ਕੀਤਾ ਸੀ ਕਰਜ਼ਾ ਮਾਫ ਕਰਨ ਦਾ ਕਿਸਾਨਾਂ ਦਾ, ਤੇ ਗਰੀਬ ਦਾ ਕਿਉਂ ਨਹੀਂ ਕੀਤਾ? ਉਹਨਾਂ ਦਾ ਦਸ ਦਸ ਹਜ਼ਾਰ ਸੀ ਕੁੱਲ ਕਰਜ਼ਾ, ਉਹ ਵੀ ਨਹੀਂ ਇਹਨਾਂ ਨੇ ਮਾਫ ਕੀਤਾ। ਇਸ ਕਰਕੇ ਪਖੰਡੀ ਨੇ, ਸਭ ਕੁਝ ਝੂਠ ਬੋਲਦੇ ਆ। ਮੁਫਤ ਬਿਜਲੀ ਦੇਤੀ, ਦੇਤੀ ਤੁਸੀਂ ਜੇਬ ਚੋਂ ਦੇਤੀ। ਬਿਜਲੀ ਆ ਜਿਹੜੀ ਉਹ ਤਾਂ ਸਰਕਾਰ ਦੀ ਆ, ਉਸ ਕੋਈ ਵੀ ਦੇ ਸਕਦਾ। ਤੇ ਇਸ ਕਰਕੇ ਇਹਨਾਂ ਨੂੰ ਜਿਹੜੀ ਜੇਬ 'ਚ ਸਿੱਧਾ ਰੋਜ਼ਗਾਰ ਜਿਹੜਾ ਸਰਕਾਰ ਮੋਦੀ ਸਾਹਿਬ ਵੱਲੋਂ ਆਉਣਾ, ਲੱਖਪਤੀ ਦੀਦੀਆਂ ਬਣਾਉਣੀਆਂ, ਜਿਹੜੇ ਪਿੰਡ 'ਚ ਸਾਡੀਆਂ ਭੈਣਾਂ ਬੈਠੀਆਂ, ਤਿੰਨ ਕਰੋੜ ਨੂੰ ਉਹਨਾਂ ਨੇ ਲੱਖਪਤੀ ਬਣਾਉਣਾ, ਉਹ ਸਕੀਮ ਨੂੰ ਅਸੀਂ ਇਹ ਵੜਨ ਨਹੀਂ ਦੇ ਰਹੇ। ਇਸ ਕਰਕੇ ਕੱਲੇ ਕੱਲੇ ਪਿੰਡ 'ਚ ਲਾਮਬੰਦ ਹੋ ਜਾਓ, ਬਿਲਕੁਲ ਬਿਲਕੁਲ ਵੀ ਇਹਨਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ। ਤੇ ਇਸ ਕਰਕੇ ਜਿਹਨੂੰ ਇਹ ਕਹਿਣਗੇ, ਜੇ ਗਰੀਬ ਦੇ ਘਰੇ ਪ੍ਰੋਗਰਾਮ ਰੱਖਿਆ, ਖਬਰਦਾਰ ਜੇ ਤੁਸੀਂ ਆ ਕੇ ਉੱਥੇ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਅਗਲਾ ਟਾਕਰਾ ਹੈ ਜਿਹੜਾ ਉਹ ਗਰੀਬ, ਫਿਰ ਗਰੀਬ ਜਦੋਂ ਮਾਰਦਾ ਨਾ, ਫਿਰ ਉਹਦੇ ਮੂਹਰੇ ਕੋਈ ਟਿਕਦਾ ਨਹੀਂਗਾ। ਤੇ ਦੂਜੀ ਗੱਲ, ਅੱਜ ਬਹੁਤ BJP ਦਾ, ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਆਪ ਟੈਲੀਫੋਨ ਕਰਕੇ ਗੇਜਾ ਰਾਮ ਜੀ ਬਾਲਮੀਕੀ ਉਹਨਾਂ ਨੂੰ ਟਿਕਟ ਦਿੱਤੀ ਆ, ਤੇ ਇਹ ਇੱਕ ਬਾਲਮੀਕ ਭਾਈਚਾਰੇ ਲਈ ਇੱਕ ਦਵਾਰ ਖੋਲ੍ਹਿਆ, ਰਾਹ ਖੋਲ੍ਹਿਆ ਏ। ਅੱਜ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਜਦੋਂ ਬਾਲਮੀਕ ਸਾਡੇ ਗੇਜਾ ਰਾਮ ਜੀ ਜਦ ਗੱਲ ਕਰਨਗੇ ਭਗਵਾਨ ਵਾਲਮੀਕ ਮਹਾਰਾਜ ਦੀ, ਜਦੋਂ ਗੱਲ ਕਰਨਗੇ ਸਾਡੇ ਵਾਲਮੀਕ ਪਰਿਵਾਰਾਂ ਦੀ, ਤੁਸੀਂ ਦੇਖਿਓ ਤਾਂ ਸਹੀ ਕਿ ਕਿਵੇਂ ਇਹ ਨਵਾਂ ਇੱਕ ਇੱਕ ਫਾਟਕ ਖੁੱਲ੍ਹ ਗਿਆ। ਇਹ ਤੋਂ ਇਹ ਤੋਂ ਬਾਅਦ ਹਰ ਸਰਪੰਚ ਪਿੰਡ ਦੇ, ਪੰਚਾਇਤ ਪਿੰਡ ਦੀ ਵਾਲਮੀਕੀ ਸਮਾਜ ਹੋਏਗਾ। ਐਮ ਐਲ ਏ ਦੀਆਂ ਇਲੈਕਸ਼ਨਾਂ ਆਉਣਗੀਆਂ, ਗੇਜਾ ਰਾਮ ਜੀ ਵੱਧ ਤੋਂ ਵੱਧ ਟਿਕਟਾਂ ਜਿਹੜੀਆਂ ਵਾਲਮੀਕ ਸਮਾਜ ਨੂੰ ਦਿਵਾਉਣਗੇ। ਇਹਦਾ ਇੱਕ ਨਵਾਂ ਮੈਂ ਸਮਝਦਾ ਚਮਤਕਾਰ ਹੋ ਗਿਆ, ਜਿਹੜਾ ਮੋਦੀ ਸਾਹਿਬ ਨੇ ਸਿੱਧਾ ਹੀ ਵਾਲਮੀਕ ਮਾਰ ਉਹਨਾਂ ਦੀ ਕਿਰਪਾ ਹੋਈ ਆ, ਜਿਹੜੀ ਟਿਕਟ ਆ ਜਿਹੜੀ ਉਹ ਗੇਜਾ ਰਾਮ ਜੀ ਨੂੰ ਮਿਲੀ ਆ। ਬਹੁਤ ਖੁਸ਼ੀ ਆ, ਪਿੰਡਾਂ 'ਚ ਇੱਕ ਲਹਿਰ ਆ, ਤੁਸੀਂ ਦੇਖਿਓ ਤਾਂ ਸਹੀ।